ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਬਣਾਵਾਂਗੇ ਆਲੂ ਵਾਲੇ ਬਿਲਕੁਲ ਸਾਦੇ ਪਰਾਂਠੇ ਬਣਾਵਾਂਗੇ, ਜਿਹੜੇ ਅਸੀਂ ਆਮ ਘਰਾਂ 'ਚ ਬਣਾਉਂਦੇ ਹਾਂ। ਤੁਸੀਂ ਵੀ ਜੇਕਰ ਆਲੂ ਵਾਲੇ ਪਰਾਂਠਿਆਂ ਦੇ ਜਿਹੜੇ ਸ਼ੌਕੀਨ ਹੋ ਤਾਂ ਆਓ ਅਸੀਂ ਆਲੂ ਵਾਲੇ ਪਰਾਂਠੇ ਬਣਾਉਣੇ ਸ਼ੁਰੂ ਕਰਦੇ ਹਾਂ। ਆਲੂ ਅਸੀਂ ਜੀ ਉਬਾਲ ਲਏ ਹਨ ਤੇ ਠੰਡਾ ਕਰਨ ਤੋਂ ਬਾਅਦ ਅਸੀਂ ਇਹਨਾਂ ਨੂੰ ਛਿੱਲ ਲਿਆ। ਛਿੱਲ ਕੇ ਤੇ ਹੁਣ ਅਸੀਂ ਜਿਹੜਾ ਇਹਨਾਂ ਨੂੰ ਅਸੀਂ ਮੈਸ਼ ਕਰ ਲੈਣਾ। ਇੱਕ ਇੱਕ ਪੀਸ ਨੂੰ ਅਸੀਂ ਮੈਸ਼ ਕਰਾਂਗੇ ਤਾਂ ਇਹ ਚੰਗੀ ਤਰ੍ਹਾਂ ਮੈਸ਼ ਹੋ ਜਾਣਗੇ। ਇਹਨਾਂ ਵਿੱਚ ਬਿਲਕੁਲ ਵੀ ਆਲੂਆਂ ਦੇ ਛੋਟੇ ਛੋਟੇ ਪੀਸ ਨਹੀਂ ਰਹਿਣਗੇ। ਸੋ ਆਲੂਆਂ ਨੂੰ ਅਸੀਂ ਚੰਗੀ ਤਰ੍ਹਾਂ ਜਿਹੜਾ ਹੈ ਜੀ ਮੈਸ਼ ਕਰ ਲਿਆ। ਮੈਸ਼ ਕਰਨ ਤੋਂ ਬਾਅਦ ਜਿਹੜਾ ਹੈ ਇਹਨਾਂ ਨੂੰ ਅਸੀਂ ਜਿਹੜਾ ਥੋੜ੍ਹਾ ਜਿਹਾ ਹਿਲਾ ਲਾਂਗੇ ਤਾਂ ਜੋ ਇਹਨਾਂ ਦੇ ਵਿੱਚ ਜੇ ਥੋੜ੍ਹੀ ਬਹੁਤੀ ਗਰਮਾਇਸ਼ ਹੋਏਗੀ ਤਾਂ ਉਹ ਨਿਕਲ ਜਾਏਗੀ, ਕਿਉਂਕਿ ਪਰੌਂਠੇ ਬਣਾਉਣ ਲਈ ਆਲੂ ਬਿਲਕੁਲ ਠੰਡੇ ਹੋਣੇ ਚਾਹੀਦੇ ਆ। ਅਤੇ ਹੁਣ ਇਹਦੇ ਵਿੱਚ ਅਸੀਂ ਜੀ ਪਿਆਜ਼ ਹਨ, ਹਰੀਆਂ ਮਿਰਚਾਂ, ਧਨੀਆ, ਅਦਰਕ ਇਹ ਕੱਟ ਕੇ ਰੱਖੇ ਹੋਏ ਹਨ। ਇਹ ਹੁਣ ਅਸੀਂ ਜਿਹੜੇ ਹਨ ਪਾ ਲਾਂਗੇ ਇਹਨਾਂ 'ਚ। ਅਦਰਕ ਨੂੰ ਅਸੀਂ ਥੋੜ੍ਹਾ ਥੋੜ੍ਹਾ ਲੰਬਾ ਕੱਟਿਆ ਹੈ। ਸੋ ਇਹ ਚੀਜ਼ਾਂ ਪਾਉਣ ਦੇ ਨਾਲ ਤਾਂ ਆਲੂ ਵਾਲੇ ਪਰੌਂਠਿਆਂ ਦਾ ਸਵਾਦ ਬਹੁਤ ਵਧੀਆ ਬਣਦਾ। ਅਤੇ ਹੁਣ ਅਸੀਂ ਦੂਸਰੇ ਮਸਾਲੇ ਜਿਹੜੇ ਹਨ ਜੀ ਪਾਵਾਂਗੇ ਇਹਨਾਂ 'ਚ। ਨਮਕ ਹੈ ਜੀ ਪਹਿਲਾਂ, ਇਹ ਹੈ ਸਾਬਤ ਧਨੀਆ, ਇਸ ਨੂੰ ਅਸੀਂ ਕ੍ਰਸ਼ ਕਰ ਲਿਆ ਹੈ। ਜੀਰਾ ਪਾਊਡਰ ਹੈ, ਥੋੜ੍ਹਾ ਜਿਹਾ ਅਸੀਂ ਇਹ 'ਚ ਪਾਵਾਂਗੇ ਜੀ ਗਰਮ ਮਸਾਲਾ। ਇਹ ਹੈ ਜੀ ਆਮਚੂਰ ਪਾਊਡਰ ਅਤੇ ਦੇਗੀ ਮਿਰਚ ਅਤੇ ਥੋੜ੍ਹੀ ਜਿਹੀ ਲਾਲ ਮਿਰਚ ਕੁੱਟੀ ਹੋਈ ਲਈ ਹੈ। ਸੋ ਸਾਰੀਆਂ ਚੀਜ਼ਾਂ ਪਾਉਣ ਤੋਂ ਬਾਅਦ ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਮੈਂ ਜਿਹੜਾ ਹੈ ਮਿਕਸ ਕਰ ਲਾਂਗੇ। ਸੋ ਆਮ ਜਿਹੜੇ ਅਸੀਂ ਘਰਾਂ ਦੇ ਵਿੱਚ ਪਰੌਂਠੇ ਬਣਾਉਂਦੇ ਹਾਂ, ਇਹੀ ਚੀਜ਼ਾਂ ਪਾ ਕੇ ਅਸੀਂ ਬਣਾਉਂਦੇ ਹਾਂ ਅਤੇ ਪਰੌਂਠੇ ਬਹੁਤ ਹੀ ਟੇਸਟੀ ਬਣਦੇ ਆ। ਅਤੇ ਆਲੂ ਵਾਲੇ ਪਰੌਂਠੇ ਜਿਹੜੇ ਤਕਰੀਬਨ ਹਰ ਜਿਹੜੇ ਘਰ ਦੇ ਵਿੱਚ ਬਣਾਏ ਵੀ ਜਾਂਦੇ ਆ, ਪਸੰਦ ਵੀ ਕੀਤੇ ਜਾਂਦੇ ਆ। ਅਤੇ ਆਲੂਆਂ ਨੂੰ ਅਸੀਂ ਜਿਹੜਾ ਮਿਕਸ ਕਰਨ ਤੋਂ ਬਾਅਦ ਇੱਕ ਬਾਉਲ 'ਚ ਕੱਢ ਲਿਆ ਅਤੇ ਆਟਾ ਅਸੀਂ ਪਹਿਲਾਂ ਹੀ ਗੁੰਨ ਕੇ ਰੱਖਿਆ ਹੋਇਆ ਹੈ ਥੋੜ੍ਹੀ ਦੇਰ। ਸੋ ਹੁਣ ਅਸੀਂ ਜੀ ਪਰੌਂਠੇ ਬਣਾਉਣੇ ਸ਼ੁਰੂ ਕਰਦੇ ਹਾਂ। ਪਹਿਲਾਂ ਅਸੀਂ ਜਿਹੜਾ ਇੱਕ ਸਿੰਗਲ ਜਿਹੜਾ ਪੇੜਾ ਲੈ ਕੇ ਅਤੇ ਉਹ ਪਰੌਂਠਾ ਤਿਆਰ ਕਰਾਂਗੇ। ਇੱਕ ਪੇੜਾ ਲੈ ਕੇ ਆਲੂ ਅਸੀਂ ਜਿਹੜੇ ਹਨ ਜੀ ਉਹਦੇ 'ਚ ਭਰ ਲਏ ਹੈ ਅਤੇ ਇਹਦਾ ਅਸੀਂ ਪਰੌਂਠਾ ਤਿਆਰ ਕਰ ਲਾਂਗੇ। ਤਵਾ ਵੀ ਅਸੀਂ ਜਿਹੜਾ ਹੈ ਜੀ ਪਹਿਲਾਂ ਹੀ ਗਰਮ ਕਰਨ ਲਈ ਰੱਖਿਆ ਹੋਇਆ। ਸੋ ਤਵਾ ਜਿਹੜਾ ਹੈ ਜੀ ਚੰਗੀ ਤਰ੍ਹਾਂ ਗਰਮ ਹੋਣਾ ਚਾਹੀਦਾ ਜਦੋਂ ਅਸੀਂ ਪਰੌਂਠੇ ਬਣਾਉਣੇ ਹੋਣ। ਅਤੇ ਪਰੌਂਠਾ ਹੁਣ ਅਸੀਂ ਵੇਲ ਲਾਂਗੇ। ਅਤੇ ਤਵੇ 'ਤੇ ਪਾਉਣ ਤੋਂ ਪਹਿਲਾਂ ਜੀ ਜਿਹੜਾ ਹੈ ਅਸੀਂ ਥੋੜ੍ਹਾ ਜਿਹਾ ਘਿਓ ਲਗਾਉਣਾ ਹੈ। ਉਹਦੇ ਨਾਲ ਇਹ ਹੈ ਕਿ ਜਿਹੜਾ ਸਾਡੀ ਜਾਂ ਫੁਲਕਾ ਹੋਵੇ ਜਾਂ ਪਰੌਂਠਾ ਹੋਵੇ, ਉਹ ਬਿਲਕੁਲ ਜਿਹੜਾ ਤਵਾ ਜੇ ਗਰਮ ਹੋਵੇ ਤਾਂ ਉਹਦੇ ਨਾਲ ਕਈ ਵਾਰੀ ਚਿਪਕ ਜਾਂਦਾ। ਜੇ ਅਸੀਂ ਥੋੜ੍ਹਾ ਜਿਹਾ ਘਿਓ ਲਗਾ ਲਾਂਗੇ ਤਾਂ ਜਿਹੜਾ ਬਿਲਕੁਲ ਵੀ ਪਰੌਂਠਾ ਜਾਂ ਫੁਲਕਾ ਨਾਲ ਚਿਪਕੇਗਾ ਨਹੀਂ ਤਵੇ ਦੇ। ਸੋ ਫੁਲਕਾ ਪਰੌਂਠਾ ਜਿਹੜਾ ਹੈ ਜੀ, ਇਸ ਨੂੰ ਪਹਿਲਾਂ ਅਸੀਂ ਦੋਨਾਂ ਸਾਈਡਾਂ ਤੋਂ ਚੰਗੀ ਤਰ੍ਹਾਂ ਸੇਕ ਲਵਾਉਣਾ।
ਤੇ ਸੇਕਣ ਤੋਂ ਬਾਅਦ ਜਿਹੜਾ ਹੈ ਫਿਰ ਅਸੀਂ ਜਿਹੜਾ ਇਹਨੂੰ ਘਿਓ ਲਗਾ ਕੇ ਤੇ ਤਲਾਂਗੇ ਇਹਨੂੰ ਅਸੀਂ ਦੋਨਾਂ ਸਾਈਡਾਂ ਤੋਂ। ਸੋ ਜੇਕਰ ਤਲ ਕੇ ਜਿਹੜਾ ਹੈ ਸੇਕ ਲਵਾਉਣ ਤੋਂ ਬਾਅਦ ਜਿਹੜਾ ਹੈ ਚੰਗੀ ਤਰ੍ਹਾਂ ਇਹਨੂੰ ਤਲਿਆ ਜਾਵੇ ਤੇ ਪਰੌਂਠੇ ਜਿਹੜੇ ਹਨ ਬਹੁਤ ਹੀ ਕ੍ਰਿਸਪੀ ਬਣਦੇ ਹਨ, ਬਹੁਤ ਟੇਸਟੀ ਪਰੌਂਠੇ ਬਣਦੇ ਆ। ਸੋ ਦੋਨਾਂ ਸਾਈਡਾਂ ਤੋਂ ਅਸੀਂ ਇਸੇ ਤਰ੍ਹਾਂ ਘਿਓ ਲਗਾ ਕੇ ਤੇ ਇਹਨੂੰ ਸੇਕ ਲੈਣਾ। ਲਓ ਜੀ, ਪਰੌਂਠਾ ਜਿਹੜਾ ਸਾਡਾ ਪਹਿਲਾ ਉਹ ਤਿਆਰ ਹੋ ਚੱਲਿਆ। ਇਸ ਨੂੰ ਅਸੀਂ ਚੰਗੀ ਤਰ੍ਹਾਂ ਸੇਕ ਲਿਆ ਹੈ ਦੋਨਾਂ ਸਾਈਡਾਂ ਤੋਂ। ਇਹਨੂੰ ਪਲੇਟ 'ਚ ਕੱਢ ਲਿਆ ਹੁਣ ਅਸੀਂ। ਤੇ ਇਸੇ ਤਰ੍ਹਾਂ ਹੀ ਅਸੀਂ ਜੀ ਹੁਣ ਇੱਕ ਪਰੌਂਠਾ ਹੋਰ ਬਣਾਉਣਾ, ਜਿਹੜਾ ਅਸੀਂ ਦੋ ਪੇੜੇ ਕਰਕੇ ਬਣਾਵਾਂਗੇ। ਸੋ ਪੇੜੇ ਨੂੰ ਅਸੀਂ ਥੋੜ੍ਹਾ ਜਿਹਾ ਚੌੜਾ ਕਰ ਲਿਆ ਤੇ ਇਹਦੇ ਵਿੱਚ ਅਸੀਂ ਆਲੂ ਜਿਹੜੇ ਇਸ ਤਰ੍ਹਾਂ ਰੱਖ ਕੇ ਤੇ ਜਿਹੜਾ ਹੈ ਦੂਸਰਾ ਪੇੜਾ ਵੀ ਚੌੜਾ ਕਰਕੇ ਥੋੜ੍ਹਾ ਜਿਹਾ ਤੇ ਉਹਦੇ ਨਾਲ ਅਸੀਂ ਇਹ ਪਰੌਂਠਾ ਬਣਾ ਲੈਣਾ ਹੈ। ਸੋ ਦੋ ਜਿਹੜਾ ਪੇੜੇ ਵਾਲਾ ਪਰੌਂਠਾ ਬਣਾਈਏ, ਇਹ ਜਿਹੜਾ ਹੈ ਜੀ ਇੱਕ ਪੇੜੇ ਵਾਲੇ ਪਰੌਂਠੇ ਨਾਲੋਂ ਵੀ ਜ਼ਿਆਦਾ ਟੇਸਟੀ ਬਣਦਾ ਹੈ। ਸੋ ਇਹਨੂੰ ਵੀ ਇਸੇ ਤਰ੍ਹਾਂ ਹੀ ਅਸੀਂ ਪਹਿਲਾਂ ਦੋਨਾਂ ਸਾਈਡਾਂ ਤੋਂ ਸੇਕ ਲਾਂਗੇ ਚੰਗੀ ਤਰ੍ਹਾਂ ਤੇ ਫਿਰ ਅਸੀਂ ਘਿਓ ਲਗਾ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਤਲ ਲਾਂਗੇ ਤੇ ਕ੍ਰਿਸਪੀ ਜਿਹੜੇ ਹਨ ਸਾਡੇ ਜਿਹੜੀ ਪਰੌਂਠੇ ਇਸ ਤਰ੍ਹਾਂ ਤਿਆਰ ਹੁੰਦੇ ਆ। ਸੋ ਹੌਲੀ ਹੌਲੀ ਸਾਈਡਾਂ ਤੋਂ ਵੀ ਚੰਗੀ ਤਰ੍ਹਾਂ ਸੇਕ ਲਾਂਗੇ ਇਹਨਾਂ ਨੂੰ। ਲਓ ਜੀ, ਦੂਸਰਾ ਵੀ ਪਰੌਂਠਾ ਜਿਹੜਾ ਸਾਡਾ ਤਿਆਰ ਹੋ ਚੱਲਿਆ। ਇਸੇ ਤਰ੍ਹਾਂ ਅਸੀਂ ਜਿੰਨੇ ਮਰਜ਼ੀ ਪਰੌਂਠੇ ਚਾਹੀਏ ਬਣਾ ਸਕਦੇ ਹਾਂ, ਫਟਾਫਟ ਬਣ ਜਾਂਦੇ ਹਨ ਔਰ ਇਹ ਇੱਕ ਆਮ ਸਾਦਾ ਤਰੀਕਾ ਹੈ ਜਿਹੜਾ ਆਮ ਘਰਾਂ ਵਿੱਚ ਬਣਾਇਆ ਜਾਂਦਾ ਹੈ। ਸੋ ਉਮੀਦ ਕਰਦੀ ਹਾਂ ਤੁਹਾਨੂੰ ਮੇਰਾ ਇਹ ਜਿਹੜਾ ਹੈ ਜੀ ਤਰੀਕਾ ਜ਼ਰੂਰ ਪਸੰਦ ਆਇਆ ਹੋਵੇਗਾ। ਸੋ ਵੀਡੀਓ ਦੇਖਣ ਲਈ ਧੰਨਵਾਦ। ਸਤਿ।